ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। 11 ਜਨਵਰੀ ਦੀ ਸਵੇਰ ਪੰਜਾਬ ਦੇ ਲੋਕ ਸੌਂ ਕੇ ਉੱਠੇ ਤਾਂ ਉਹਨਾਂ ਨੂੰ ਇੱਕ ਖਬਰ ਨੇ ਹੈਰਾਨ ਕਰ ਦਿੱਤਾ, ਚੌਂਕਾ ਦਿੱਤਾ। ਜੀ ਹਾਂ, Ludhiana west ਦੇ ਵਿਧਾਇਕ, ਆਮ ਆਦਮੀ ਪਾਰਟੀ ਵੱਲੋਂ ਵਿਧਾਇਕ ਸੀ ਗੁਰਪ੍ਰੀਤ ਸਿੰਘ ਗੋਗੀ, ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਕਿਹਾ ਇਹ ਜਾ ਰਿਹਾ ਹੈ ਕਿ ਉਹਨਾਂ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਇਸ ਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਤੇ ਬਹੁਤ ਸਾਰੇ ਲੋਕ ਆਪੋ ਆਪਣੇ ਤਰੀਕੇ ਨਾਲ ਤਰਕ ਲਗਾ ਰਹੇ ਨੇ। ਤੁਹਾਨੂੰ ਤਸਵੀਰਾਂ ਦੇ ਨਾਲ ਦਿਖਾਉਂਦੇ ਚੱਲਦੇ ਹਾਂ ਕਿ ਆਖਿਰਕਾਰ ਹੁਣ ਤੱਕ ਹੋਇਆ ਕੀ ਹੈ। ਦੇਰ ਰਾਤ ਲੁਧਿਆਣਾ ਦੇ ਜੋ ਵੈਸਟ ਇਲਾਕਾ ਹੈ, ਉੱਥੋਂ ਦੇ ਗੁਰਪ੍ਰੀਤ ਸਿੰਘ ਗੋਗੀ ਆਮ ਆਦਮੀ ਪਾਰਟੀ ਤੋਂ MLA ਸਨ, ਚਰਚਾ ਦੇ ਵਿੱਚ ਕਾਫੀ ਰਹਿੰਦੇ ਸੀ। ਹੁਣ ਉਹ ਇਸ ਦੁਨੀਆ ਵਿੱਚ ਨਹੀਂ ਰਹੇ, ਉਹਨਾਂ ਦੀ ਮੌਤ ਹੋ ਚੁੱਕੀ ਹੈ ਸਿਰ ਵਿੱਚ ਗੋਲੀ ਲੱਗਣ ਕਾਰਨ। ਇਹ ਤਸਵੀਰ ਲੁਧਿਆਣਾ ਦੇ ਉਹਨਾਂ ਦੇ ਘਰ ਦੀ ਹੈ, ਜਿੱਥੇ ਇਸ ਸਮੇਂ ਗਮਗੀਨ ਮਾਹੌਲ ਬਣਿਆ ਹੋਇਆ ਹੈ। ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਜੋ ਨੇੜਲੇ ਲੋਕ ਨੇ, ਲਗਾਤਾਰ ਉਹਨਾਂ ਦੇ ਘਰ ਪਹੁੰਚ ਰਹੇ ਨੇ, ਉਹਨਾਂ ਦੇ ਪਰਿਵਾਰ ਨੂੰ ਜੋ ਸਾਂਤਵਨਾ ਦੇ ਰਹੇ ਨੇ। ਇਸ ਦੇ ਨਾਲ ਹੀ Gurpreet Singh Gogi ਦੀ ਮੌਤ ਕਿਵੇਂ ਹੋਈ, ਆਖਿਰਕਾਰ ਇਸ ਦੇ ਪਿੱਛੇ ਕੀ ਕੁਝ ਹੋ ਸਕਦਾ ਹੈ, ਅਸਲ ਗੱਲ ਕੀ ਹੈ, ਇਸ ਨੂੰ ਵੀ ਲੈ ਕੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਇਹ ਤਸਵੀਰਾਂ ਤੁਹਾਡੇ ਸਕਰੀਨਸ ਤੇ ਨੇ, Ludhiana west ਤੋਂ ਸਿੱਧੇ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਇਹ ਘਰ ਹੈ ਗੁਰਪ੍ਰੀਤ ਗੋਗੀ ਦਾ, ਜੋ ਕਿ Ludhiana west ਤੋਂ ਵਿਧਾਇਕ ਸਨ। ਦੇਰ ਰਾਤ ਖਬਰ ਆਉਂਦੀ ਹੈ ਕਿ ਗੁਰਪ੍ਰੀਤ ਗੋਗੀ ਨੂੰ DMC ਹਸਪਤਾਲ ਲੈ ਕੇ ਜਾਇਆ ਗਿਆ ਹੈ, ਉਹਨਾਂ ਦੇ ਘਰ ਵਿੱਚ ਗੋਲੀ ਚੱਲੀ ਹੈ। ਇਸ ਤੋਂ ਬਾਅਦ ਪੱਤਰਕਾਰਾਂ ਨੇ DMC ਹਸਪਤਾਲ ਤੱਕ ਪਹੁੰਚ ਕੀਤੀ, ਉੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਆਖਿਰਕਾਰ ਹੋਇਆ ਕੀ ਹੈ। ਤਾਂ ਕਾਫੀ ਦੇਰ ਤੱਕ ਇਹ ਨਹੀਂ ਦੱਸਿਆ ਗਿਆ ਕਿ ਗੁਰਪ੍ਰੀਤ ਸਿੰਘ ਗੋਗੀ ਨੂੰ ਹੋਇਆ ਕੀ ਹੈ, ਪਰ ਇਹ ਗੱਲ ਸਾਹਮਣੇ ਆ ਹੀ ਗਈ ਕਿ ਗੁਰਪ੍ਰੀਤ ਸਿੰਘ ਗੋਗੀ ਨੂੰ ਗੋਲੀ ਲੱਗੀ ਹੈ। ਇਹ DMC ਹਸਪਤਾਲ ਦੀ ਤਸਵੀਰ ਹੈ, ਦੇਰ ਰਾਤ ਦੀ ਤਸਵੀਰ ਹੈ। ਇਹ ਵੀ ਕਿਆਸਰਾਈਆਂ ਲਗਾਈਆਂ ਗਈਆਂ ਕਿ ਕਰੀਬ ਰਾਤ 11 ਤੋਂ 12 ਵਜੇ ਦੇ ਵਿਚਾਲੇ ਇਹ ਘਟਨਾ ਵਾਪਰੀ। ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਡਾਕਟਰਾਂ ਨੇ ਚੈੱਕਅਪ ਕੀਤਾ, ਚੈੱਕਅਪ ਤੋਂ ਬਾਅਦ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਕਿਉਂਕਿ ਉਹਨਾਂ ਦੇ ਸਿਰ ਦੇ ਵਿੱਚ ਗੋਲੀ ਲੱਗੀ ਸੀ। ਹਾਲਾਂਕਿ ਪੁਲਿਸ ਨੇ ਸ਼ੁਰੂਆਤੀ ਤੌਰ ਤੇ ਤਾਂ ਕੁਝ ਨਹੀਂ ਦੱਸਿਆ ਕਿ ਆਖਿਰਕਾਰ ਅਸਲ ਕਾਰਨ ਕੀ ਹੈ ਉਹਨਾਂ ਦੀ ਮੌਤ ਦਾ, ਕੀ ਗੋਲੀ ਚੱਲੀ, ਉਹਨਾਂ ਦੇ ਹੱਥੋਂ ਚੱਲੀ ਜਾਂ ਕਾਰਨ ਕੁਝ ਹੋਰ ਸੀ। ਇਸ ਦੇ ਪਿੱਛੇ ਹਜੇ ਵੀ Mystery ਬਣੀ ਹੋਈ ਹੈ। ਇਸੇ ਕਰਕੇ ਅਸੀਂ ਵਾਰ-ਵਾਰ ਕਹਿ ਰਹੇ ਹਾਂ ਗੋਗੀ ਦੀ 'ਗੰਨ', ਮੌਤ ਅਤੇ Mystery, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਇਹ ਸਮਝ ਆਏਗਾ ਕਿ ਆਖਿਰਕਾਰ ਗੁਰਪ੍ਰੀਤ ਗੋਗੀ ਦੀ ਗੋਲੀ ਲੱਗਣ ਨਾਲ ਮੌਤ ਕਿਵੇਂ ਹੋਈ, ਉਹਨਾਂ ਨੇ ਕੀ ਗੋਲੀ ਖੁਦ ਚਲਾਈ ਜਾਂ ਉਸ ਦੇ ਪਿੱਛੇ ਕਾਰਨ ਕੁਝ ਹੋਰ ਹੈ। ਜਦੋਂ ਹੀ ਇਸ ਖਬਰ ਦਾ ਪਤਾ ਲੱਗਿਆ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜੋ ਪ੍ਰਧਾਨ ਨੇ ਅਮਨ ਅਰੋੜਾ, ਉਹ ਰਾਤੋਂ ਰਾਤ ਲੁਧਿਆਣਾ ਪਹੁੰਚੇ ਤੇ ਉਸ ਸਮੇਂ ਉਹਨਾਂ ਨੂੰ ਵੀ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਆਖਿਰਕਾਰ ਗੁਰਪ੍ਰੀਤ ਗੋਗੀ ਦੀ ਜੋ ਮੌਤ ਹੋਈ ਹੈ ਉਸ ਦੇ ਪਿੱਛੇ ਕਾਰਨ ਕੀ ਹੈ। ਪਰ ਹੁਣ ਤੱਕ ਮੋਟੀ-ਮੋਟੀ ਗੱਲ ਇਹੀ ਹੈ ਕਿ ਗੁਰਪ੍ਰੀਤ ਗੋਗੀ ਦੀ ਜੋ ਮੌਤ ਹੋਈ ਹੈ, ਉਹਨਾਂ ਨੇ ਆਪਣਾ ਜੋ ਲਾਇਸੈਂਸੀ ਗਨ ਸੀ ਉਸ ਨੂੰ ਸਾਫ਼ ਕਰ ਰਹੇ ਸੀ, ਇਸ ਤੋਂ ਬਾਅਦ ਗੋਲੀ ਚੱਲੀ, ਜਿਸ ਕਰਕੇ ਉਹਨਾਂ ਦੇ ਸਿਰ 'ਚ ਗੋਲੀ ਲੱਗ ਗਈ ਤੇ ਉਹਨਾਂ ਦੀ ਮੌਤ ਹੋ ਗਈ। ਪੁਲਿਸ ਵੀ ਇਹੀ ਕਹਿ ਰਹੀ ਹੈ।
ਪਰ ਵੱਡਾ ਸਵਾਲ, ਵੱਡੀ Mystery ਇਹੀ ਹੈ ਕਿ ਅੱਧੀ ਰਾਤ ਨੂੰ ਕਿਹੜਾ ਅਜਿਹਾ ਸ਼ਖਸ ਹੋਏਗਾ, ਜੇਕਰ ਉਹ ਕਿਤੇ ਬਾਹਰ ਨਹੀਂ ਜਾ ਰਿਹਾ ਤੇ ਆਪਣੇ ਘਰ ਵਿੱਚ ਬੈਠ ਕੇ ਉਹ ਆਪਣੀ ਬੰਦੂਕ ਸਾਫ਼ ਕਰ ਰਿਹਾ ਹੋਏਗਾ। ਇਹੀ ਗੱਲ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ, ਲੋਕਾਂ ਨੂੰ ਹੈਰਾਨ ਕਰ ਰਹੀ ਹੈ ਕਿ ਆਖਿਰਕਾਰ ਬੰਦੂਕ ਸਾਫ਼ ਕਰਦੇ ਹੋਏ ਗੋਲੀ ਚੱਲ ਸਕਦੀ ਹੈ। ਪਹਿਲਾਂ ਵੀ ਅਜਿਹੀਆਂ ਘਟਨਾਵਾਂ ਹੋਈਆਂ ਨੇ, ਪਰ ਦੇਰ ਰਾਤ ਕੋਈ ਆਪਣੇ ਘਰ ਵਿੱਚ ਬੈਠ ਕੇ ਬੰਦੂਕ ਕਿਉਂ ਸਾਫ਼ ਕਰ ਰਿਹਾ ਹੋਏਗਾ? ਇਸ ਦੇ ਪਿੱਛੇ ਹੀ ਇਹ Mystery ਲਗਾਤਾਰ ਬਣੀ ਹੋਈ ਹੈ। ਤਾਂ Gurpreet Gogi ਨੂੰ ਤੁਸੀਂ ਦੇਖ ਰਹੇ ਹੋ ਸਕਰੀਨ ਤੇ। Gurpreet Gogi ਉਹੀ ਨੇ ਜੋ ਵੱਖ-ਵੱਖ ਖਬਰਾਂ ਕਰਕੇ ਚਰਚਾ ਦਾ ਵਿਸ਼ਾ ਰਹਿੰਦੇ ਸੀ। Gurpreet Gogi ਬੇਬਾਕ ਸਨ, ਉਹ ਕੋਈ ਵੀ ਮੁੱਦੇ ਤੇ ਆਪਣੀ ਜੋ ਪ੍ਰਤੀਕਿਰਿਆ ਸੀ ਉਸ ਨੂੰ ਬੜੀ ਸਾਫ਼ਗੋਈ ਨਾਲ ਰੱਖਦੇ ਸੀ, ਪਰ ਹੁਣ ਉਹ ਸਾਡੇ ਵਿਚਾਲੇ ਨਹੀਂ ਰਹੇ। ਆਮ ਆਦਮੀ ਪਾਰਟੀ ਦੇ ਵਿਧਾਇਕ ਚੁਣੇ ਗਏ ਸੀ 2022 ਦੇ ਵਿੱਚ Ludhiana west ਤੋਂ, ਪਰ ਉਹਨਾਂ ਦੀ ਅਚਾਨਕ ਮੌਤ ਤੋਂ ਬਾਅਦ ਸਿਆਸੀ ਗਲਿਆਰਿਆਂ ਤੋਂ ਲੈ ਕੇ ਸਮਾਜਿਕ ਗਲਿਆਰਿਆਂ ਤੱਕ ਸਭ ਨੂੰ ਹੈਰਾਨ ਕਰ ਦਿੱਤਾ ਹੈ ਕਿ ਆਖਿਰਕਾਰ ਇਹ ਹੋ ਕਿਵੇਂ ਗਿਆ। ਇਹ ਤਸਵੀਰ ਅਸੀਂ Gurpreet Gogi ਦੇ ਪਰਿਵਾਰ ਦੀ ਦਿਖਾ ਰਹੇ ਹਾਂ, ਜੋ ਉਹਨਾਂ ਦੇ ਘਰ ਦੇ ਵਿੱਚ ਲੋਕ ਸ਼ੋਕ ਵਿਅਕਤ ਕਰਨ ਦੇ ਲਈ ਪਹੁੰਚੇ ਹੋਏ ਨੇ। ਸਾਰੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਪਤਨੀ ਨੂੰ ਮਿਲ ਰਹੇ ਨੇ ਤੇ ਸਾਰੇ ਉਹਨਾਂ ਨੂੰ ਹੌਸਲਾ ਦੇ ਰਹੇ ਨੇ ਕਿ ਆਖਿਰਕਾਰ ਜੋ ਹੋਇਆ ਹੋਇਆ ਤਾਂ ਮੰਦਭਾਗਾ, ਪਰ ਇਸ ਦੀ ਜਾਂਚ ਹਜੇ ਜਾਰੀ ਹੈ। ਤੁਹਾਨੂੰ ਤਸਵੀਰ ਦਿਖਾਈਏ ਕਿ ਇਹਨਾਂ ਦੇ ਪਰਿਵਾਰ ਦੀ ਤਸਵੀਰ ਹੈ, ਇਹਨਾਂ ਦੇ ਘਰ ਦੀ ਤਸਵੀਰ ਹੈ, ਤੁਹਾਡੇ ਸਕਰੀਨ ਤੇ ਦਿਖ ਰਹੀ ਹੈ। ਇਹਨਾਂ ਦੀ ਪਤਨੀ ਇਸ ਸਮੇਂ ਕੁਝ ਵੀ ਬੋਲਣ ਦੀ ਹਾਲਤ ਵਿੱਚ ਨਹੀਂ ਨੇ। ਉਹਨਾਂ ਨੂੰ ਜੋ ਉਹਨਾਂ ਦੇ ਨੇੜਲੇ ਰਿਸ਼ਤੇਦਾਰ ਨੇ, ਜਾਣਕਾਰ ਨੇ, ਉਹਨਾਂ ਨੂੰ ਪਹੁੰਚ ਕੇ ਉਹਨਾਂ ਨੂੰ ਹੌਸਲਾ ਦੇ ਰਹੇ ਨੇ ਕਿ ਆਖਿਰਕਾਰ ਜੋ ਹੋਇਆ ਉਹ ਹੋਇਆ ਤਾਂ ਮਾੜਾ ਹੈ, ਪਰ Gurpreet Gogi ਦੀ ਅਚਾਨਕ ਮੌਤ ਨੇ ਪੂਰੇ ਲੁਧਿਆਣਾ ਸਣੇ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ ਕਿ ਆਖਿਰਕਾਰ ਉਹ ਸ਼ਖਸ ਜੋ ਹਮੇਸ਼ਾ ਚਰਚਾ ਦਾ ਵਿਸ਼ਾ ਰਹਿੰਦਾ ਸੀ, ਕੋਈ ਵੀ ਅਜਿਹੀ ਗੱਲ ਨਹੀਂ ਸੀ ਜਿਸ ਕਰਕੇ ਇਹ ਉਮੀਦ ਕੀਤੀ ਜਾ ਸਕੇ ਕਿ ਇਸ ਤਰ੍ਹਾਂ ਦੀ ਘਟਨਾ ਹੋਏਗੀ, ਪਰ ਅੱਜ ਉਹ ਲੋਕਾਂ ਦੇ ਵਿਚਾਲੇ ਨਹੀਂ ਰਹੇ। ਇਹ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਐਂਬੂਲੈਂਸ ਉਹਨਾਂ ਦੇ ਘਰ ਪਹੁੰਚ ਗਈ ਹੈ। ਇਸੇ ਦੇ ਵਿੱਚ ਹੀ ਉਹਨਾਂ ਦੀ ਜੋ ਮ੍ਰਿਤਕ ਦੇਹ ਹੈ ਉਹ ਰੱਖ ਕੇ ਅੰਤਿਮ ਸੰਸਕਾਰ ਦੇ ਲਈ ਲੈ ਕੇ ਜਾਇਆ ਜਾਏਗੀ। ਅੱਜ ਸ਼ਾਮ ਨੂੰ ਲੁਧਿਆਣਾ ਦੇ ਵਿੱਚ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਇਹ ਸੋਚਣ ਵਾਲੀ ਗੱਲ ਹੈ ਕਿ 12 ਘੰਟੇ ਦੇ ਅੰਦਰ ਅੰਦਰ ਅਜਿਹਾ ਭਾਣਾ ਵਾਪਰਨਾ, ਜਿਸ ਦੇ ਵਿੱਚ ਇੱਕ ਸਰਵਿੰਗ MLA, ਜੋ Ludhiana west ਤੋਂ MLA ਸੀ Gurpreet Gogi, ਉਹਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਉਹਨਾਂ ਦੇ ਸੰਸਕਾਰ ਦੀ ਤਿਆਰੀ ਹੋ ਰਹੀ ਹੈ। ਤਾਂ ਇਹ ਮਨੁੱਖੀ ਜ਼ਿੰਦਗੀ ਦਾ ਕੋਈ ਵੀ ਅਗਲਾ ਪਲ ਕਿਸ ਤਰ੍ਹਾਂ ਦਾ ਹੋਏਗਾ, ਇਹ ਕਹਿਣਾ ਮੁਸ਼ਕਲ ਹੁੰਦਾ ਹੈ। ਇਸ ਦੀ ਇਹ ਤਾਜ਼ਾ ਮਿਸਾਲ Gurpreet Gogi ਦੀ ਮੌਤ। ਤੇ ਇਹ ਤਸਵੀਰ ਤੁਸੀਂ ਉਹਨਾਂ ਦੇ ਘਰ ਤੋਂ ਦੇਖ ਰਹੇ ਹੋ। ਜਦੋਂ ਦੇਰ ਰਾਤ ਹਸਪਤਾਲ ਪੁਲਿਸ ਦੇ ਆਲਾ ਅਫਸਰ ਪਹੁੰਚੇ ਤਾਂ ਉਸ ਵੇਲੇ ਸਾਡੇ ਪੱਤਰਕਾਰ ਨੇ ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਆਖਿਰਕਾਰ ਤੁਹਾਨੂੰ ਕੀ ਲੱਗਦਾ ਹੈ ਕਿ Gurpreet Gogi ਦੀ ਮੌਤ ਕਿਉਂ ਹੋਈ ਹੋਏਗੀ। ਤਾਂ ਉਸ ਵੇਲੇ ਜੋ DCP Teja ਨੇ, ਉਹਨਾਂ ਨੇ ਪੱਤਰਕਾਰ ਨਵੀਨ ਸ਼ਰਮਾ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਜੋ ਸਾਰੀ ਘਟਨਾ ਹੈ, ਪਹਿਲੀ ਨਜ਼ਰੇ ਤਾਂ ਇਹ ਐਕਸੀਡੈਂਟਲ ਡੈਥ ਲੱਗਦੀ ਹੈ। ਉਹ ਮੰਨਦੇ ਨੇ ਕਿ ਗੰਨ ਸਾਫ਼ ਕਰਦੇ ਹੋਏ ਵੀ ਇਹ ਘਟਨਾ ਹੋ ਸਕਦੀ ਹੈ, ਬਟ ਉਹ ਵੀ ਇਹ ਕਹਿ ਰਹੇ ਨੇ ਕਿ ਜੋ ਡਾਕਟਰ ਦੀ ਪੁਲਿਸ ਪੋਸਟਮਾਰਟਮ ਰਿਪੋਰਟ ਹੋਏਗੀ, ਉਸ ਤੋਂ ਬਾਅਦ ਹੀ ਅਸੀਂ ਠੀਕ ਠੀਕ ਦੱਸ ਪਾਵਾਂਗੇ ਕਿ ਆਖਿਰਕਾਰ ਜੋ ਗੋਲੀ ਚੱਲੀ ਹੈ ਉਸ ਦਾ ਕਾਰਨ ਕੀ ਰਿਹਾ ਹੋਏਗਾ, ਕੀ ਉਹ ਗੋਲੀ ਉਹਨਾਂ ਤੋਂ ਹੀ ਚੱਲੀ ਹੈ, ਕਾਰਨ ਉਸ ਦੇ ਪਿੱਛੇ ਕੁਝ ਹੋਰ ਹੈ। ਇਸ ਬਾਰੇ ਉਹ ਪਰ ਪੱਕੇ ਤੌਰ ਤੇ ਕੁਝ ਵੀ ਕਹਿਣ ਤੋਂ ਅਸਮਰੱਥ ਸਨ, ਪਰ ਉਹਨਾਂ ਦੇ ਮੂੰਹੋਂ ਇੱਕ ਗੱਲ ਜ਼ਰੂਰ ਨਿਕਲੀ ਕਿ ਇਹ ਐਕਸੀਡੈਂਟਲ ਮੌਤ ਹੈ। ਹੁਣ ਇਹ ਐਕਸੀਡੈਂਟਲ ਮੌਤ ਤੇ ਜੋ ਅਸੀਂ ਤਸਵੀਰ ਦਿਖਾ ਰਹੇ ਤੁਹਾਨੂੰ, ਉਸ ਦੇ ਵਿੱਚ ਬਹੁਤ ਫਰਕ ਹੈ ਕਿ ਰਾਤ ਨੂੰ ਸਵਾਲ ਇੱਕੋ ਹੀ ਵੱਡਾ ਖੜਾ ਹੁੰਦਾ ਕਿ ਘਰ ਦੇ ਵਿੱਚ ਬੈਠਾ ਕੋਈ ਸ਼ਖਸ ਆਪਣੇ ਬੈੱਡਰੂਮ ਦੇ ਵਿੱਚ ਬੰਦੂਕ ਕਿਉਂ ਸਾਫ਼ ਕਰ ਰਿਹਾ ਹੋਵੇਗਾ, ਜੇਕਰ ਬੰਦੂਕ ਸਾਫ਼ ਕਰਦੇ ਹੋਏ ਗੋਲੀ ਚੱਲੀ ਹੈ ਤਾਂ। ਇਸ ਦੇ ਬਾਰੇ ਜੋ DCP ਸਾਹਿਬ ਨੇ, ਉਹਨਾਂ ਨੇ ਜੋ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਨਵੀਨ ਸ਼ਰਮਾ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕੀ ਮੰਨਣਾ ਹੈ, ਤੁਹਾਨੂੰ ਉਹ ਗੱਲ ਜ਼ਰੂਰ ਸੁਣਾਉਂਦੇ ਹਾਂ।
ਜਿਹਦੇ ਉਹਨਾਂ ਦੇ ਘਰ ਦੇ ਪਰਿਵਾਰਕ ਮੈਂਬਰਾਂ ਨੇ ਤੇ ਹੋਰ ਜਿਹੜੇ ਉਹਨਾਂ ਦੇ ਸਰਵੈਂਟ ਕੰਮ ਕਰਦੇ ਉਹਨਾਂ ਨੇ ਦੱਸਿਆ ਵੀ ਐਕਸੀਡੈਂਟਲ ਜਿਹੜਾ ਉਹਨਾਂ ਦਾ ਆਪਣਾ ਪਰਸਨਲ ਜਿਹੜਾ ਲਾਇਸੈਂਸੀ ਵੈਪਨ ਹੈ 25 ਬੋਰ, ਉਹਦੇ ਉੱਤੋਂ ਜਿਹੜਾ ਐਕਸੀਡੈਂਟਲ ਫਾਇਰ ਹੋਣ ਨਾਲ ਜਿਹੜਾ ਉਹਨਾਂ ਦੇ ਉਹ ਲੱਗਿਆ ਤੇ ਉਹ ਜਿਹੜਾ ਉਹਨੂੰ ਉਹ ਤੋਂ ਬਾਅਦ ਹਸਪੀਟਲ ਲਿਜਾਣ ਤੇ ਜਿਹੜਾ ਉਹ ਇਹ ਜਿਹੜੀ ਕੈਜੂਅਲਟੀ ਹੋ।
ਸਰ, ਜਿਹੜੀ ਗੋਲੀ ਲੱਗੀ ਹੈ ਉਹ ਕੰਨਪੱਟੀ ਤੇ ਲੱਗੀ ਹੈ, ਸਿਰ ਤੇ ਲੱਗੀ ਹੈ?
ਦੇਖੋ, ਐਗਜ਼ੈਕਟ ਮੈਂ ਉਹ ਪੋਸਟਮਾਰਟਮ ਕੱਲ੍ਹ ਨੂੰ ਹੋਏਗਾ, ਡਾਕਟਰ ਐਗਜ਼ਾਮਿਨ ਕਰਕੇ ਕਿੱਥੋਂ ਐਗਜ਼ੈਕਟ ਐਂਟਰੀ ਵੂੰਡ ਹੈ, ਕਿੱਥੋਂ ਐਗਜ਼ਿਟ ਹੈ, ਉਹ ਸਾਰਾ ਦੇਖਣਗੇ।
ਉਹਦਾ ਸਿਰ 'ਚ ਲੱਗੀ ਹੈ।
ਬਟ ਉਹਨਾਂ ਦੇ ਸਿਰ ਦੇ ਵਿੱਚ ਜਿਹੜਾ ਉਹ ਫਾਇਰ ਜਿਹੜਾ ਉਹ ਸਿਰ ਦੇ ਵਿੱਚ।
ਮਤਲਬ ਉਹ ਸਿਰ ਦੇ ਕੋਲੋਂ ਸਫਾਈ ਕਰਦੇ ਹੋਣਗੇ ਪਿਸਟਲ ਦੀ, ਇਦਾਂ ਦਾ ਕੋਈ ਸੀਨ, ਫਿੰਗਰਪ੍ਰਿੰਟ ਜਾਂ ਜਾਂਚ ਟੀਮਾਂ ਨੇ?
ਜੋ ਹੁਣ ਤੱਕ ਦਾ ਦੱਸਿਆ ਗਿਆ ਹੈ ਤੇ ਜੋ ਅਸੀਂ ਐਗਜ਼ਾਮਿਨ ਕੀਤਾ ਉਹਦੇ ਮੁਤਾਬਿਕ ਹੈ। ਬਾਕੀ ਅਸੀਂ ਕੱਲ੍ਹ ਨੂੰ ਪੋਸਟਮਾਰਟਮ ਵਗੈਰਾ ਕਰਾ ਕੇ ਜੋ ਫਿਰ ਡਾਕਟਰਾਂ ਤੋਂ ਤੇ ਫੋਰੈਂਸਿਕ ਉਹ ਸਾਰਾ।
ਤਾਂ DCP ਸਾਹਿਬ ਕਹਿ ਰਹੇ ਨੇ ਕਿ ਇਹ ਐਕਸੀਡੈਂਟਲ ਡੈਥ ਹੋਏਗੀ, ਪਰ ਜੋ ਸਵਾਲ ਨੇ ਉਹ ਤਾਂ ਸਵਾਲ ਰਹਿਣਗੇ ਜਦੋਂ ਤੱਕ ਇਸ ਦੀ ਪੂਰੀ ਤਰ੍ਹਾਂ ਜਾਂਚ ਨਹੀਂ ਹੋ ਜਾਂਦੀ ਕਿ Gurpreet Gogi ਦੀ ਆਖਿਰਕਾਰ ਮੌਤ ਦਾ ਕਾਰਨ ਕੀ ਹੈ, ਕਿ ਜੋ ਦੱਸਿਆ ਜਾ ਰਿਹਾ ਹੈ, ਜੋ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਉਹੀ ਅਸਲ ਕਾਰਨ ਹੈ ਜਾਂ ਪਿੱਛੇ ਦੀ ਕਹਾਣੀ ਕੋਈ ਹੋਰ ਹੈ। ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਉਹਨਾਂ ਦੀ ਮੌਤ ਤੋਂ ਬਾਅਦ ਚਾਹੇ ਉਹਨਾਂ ਦੀ ਆਮ ਆਦਮੀ ਪਾਰਟੀ ਹੋਵੇ ਜਾਂ ਦੂਜੀਆਂ ਪਾਰਟੀਆਂ ਦੇ ਆਗੂ ਹੋਣ, ਸਭ ਨੇ ਦੁੱਖ ਪ੍ਰਗਟ ਕੀਤਾ ਹੈ। ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਨੇ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੀ ਆਗੂ ਨੇ, ਇਸ ਤੋਂ ਇਲਾਵਾ ਕਾਂਗਰਸ ਦੇ ਵੀ ਆਗੂ ਨੇ, ਜਿਨ੍ਹਾਂ ਨੇ ਇਹ ਦੁੱਖ ਪ੍ਰਗਟ ਕੀਤਾ। ਤਾਂ ਅਸੀਂ ਇੱਕ ਇੱਕ ਕਰਕੇ ਤੁਹਾਨੂੰ ਦੱਸ ਦਈਏ ਕਿ ਕਿਸ ਨੇ ਇਸ ਤੇ ਕੀ ਪ੍ਰਤੀਕਿਰਿਆ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਸਾਬਕਾ ਮੁੱਖ ਮੰਤਰੀ delhi ਅਰਵਿੰਦ ਕੇਜਰੀਵਾਲ ਨੇ ਵੀ ਇਸ ਪੂਰੇ ਮਾਮਲੇ ਤੇ ਆਪਣਾ ਦੁੱਖ ਜ਼ਾਹਿਰ ਕੀਤਾ। ਉਹਨਾਂ ਨੇ ਟਵੀਟ ਕਰਕੇ ਜੋ ਕਿਹਾ ਉਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਖਿਰਕਾਰ Gurpreet Gogi ਦੀ ਮੌਤ ਤੇ ਜੋ ਅਰਵਿੰਦ ਕੇਜਰੀਵਾਲ ਨੇ, ਉਹਨਾਂ ਨੇ ਕੀ ਕੁਝ ਲਿਖਿਆ। ਉਹਨਾਂ ਨੇ ਕਿਹਾ ਕਿ ਜੋ Gurpreet Gogi ਦੀ ਜੋ ਮੌਤ ਹੈ ਉਸ ਦੇ ਬਾਰੇ ਸੁਣ ਕੇ ਮੈਂ ਬਹੁਤ ਹੀ ਜ਼ਿਆਦਾ ਦੁਖੀ ਹਾਂ। MLA Ludhiana west ਦੇ ਉਹ ਸਨ ਤੇ ਉਸ ਤੋਂ ਉਹਨਾਂ ਦੀ ਜੋ ਗੈਰ ਹਾਜ਼ਰੀ ਰਹੇਗੀ ਇਸ ਤੋਂ ਬਾਅਦ, ਉਹ ਸਾਨੂੰ ਬਹੁਤ ਕਮੀ ਰਹੇਗੀ ਉਸ ਦੀ, ਤੇ ਉਹਨਾਂ ਦੀ ਜੋ ਮੌਤ ਤੋਂ ਬਾਅਦ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਅਰਵਿੰਦ ਕੇਜਰੀਵਾਲ ਜੋ ਕਿ ਕਨਵੀਨਰ ਨੇ, ਉਹਨਾਂ ਨੇ ਆਪਣਾ ਦੁੱਖ ਪ੍ਰਗਟ ਕੀਤਾ। ਉਸ ਤੋਂ ਬਾਅਦ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਹੋਰਾਂ ਨੇ ਵੀ Gurpreet Gogi ਦੀ ਮੌਤ ਦੇ ਉੱਪਰ ਦੁੱਖ ਜ਼ਾਹਿਰ ਕੀਤਾ ਹੈ, ਕਿਉਂਕਿ ਇਹ ਘਟਨਾ ਵਾਕਈ ਹਰ ਕਿਸੇ ਨੂੰ ਚੌਂਕਾਉਣ ਵਾਲੀ ਹੈ, ਕਿਉਂਕਿ ਇਹ ਬਿਲਕੁਲ ਵੀ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਇਸ ਤਰ੍ਹਾਂ ਦੀ ਘਟਨਾ ਹੋ ਜਾਏਗੀ। ਤਾਂ ਜੋ ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੇ ਟਵੀਟ ਕਰਕੇ ਵੀ ਦੁੱਖ ਜ਼ਾਹਿਰ ਕੀਤਾ। ਉਹਨਾਂ ਨੇ ਕਿਹਾ ਕਿ ਪਾਰਟੀ ਦੇ ਸਤਿਕਾਰਯੋਗ ਵਿਧਾਇਕ Gurpreet Gogi ਜੀ ਦੇ ਅਕਾਲ ਚਲਾਣੇ ਤੋਂ ਮੈਂ ਬੇਹੱਦ ਦੁਖੀ ਹਾਂ, ਬੇਹੱਦ ਦੁਖਦਾਈ ਖਬਰ ਮੇਰੇ ਕੋਲ ਪਹੁੰਚੀ ਹੈ ਤੇ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਅਸੀਂ ਹਮਦਰਦੀ ਰੱਖਦੇ ਹਾਂ ਤੇ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਦੁੱਖ ਜ਼ਾਹਿਰ ਕੀਤਾ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਹੋਰ ਬਾਕੀ ਆਗੂਆਂ ਨੇ ਕੀ ਕੁਝ ਕਿਹਾ। ਕਾਂਗਰਸ ਦੇ ਜੋ ਪ੍ਰਧਾਨ ਨੇ, ਹਾਲਾਂਕਿ ਦੇਰ ਰਾਤ ਅਮਨ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਦੇ, ਉਹ ਵੀ ਪਹੁੰਚੇ ਸੀ। ਅਮਨ ਅਰੋੜਾ ਨੇ ਵੀ ਉੱਥੇ ਜਾ ਕੇ ਦੁੱਖ ਜ਼ਾਹਿਰ ਕੀਤਾ ਸੀ। ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨੇ ਵੀ ਟਵੀਟ ਕਰਕੇ ਦੁੱਖ ਜ਼ਾਹਿਰ ਕੀਤਾ। ਉਹਨਾਂ ਨੇ ਕਿਹਾ ਕਿ ਇਹ ਖਬਰ ਸੁਣਨ ਤੋਂ ਬਾਅਦ, ਮੰਦਭਾਗੀ ਖਬਰ ਸੁਣਨ ਤੋਂ ਬਾਅਦ ਅਸੀਂ ਬੇਹੱਦ ਦੁਖੀ ਹਾਂ ਤੇ MLA ਜੋ Ludhiana west ਦੇ ਰਹੇ ਨੇ Gurpreet Gogi ਜੀ, ਉਹਨਾਂ ਦੇ ਜੋ ਮੌਤ ਹੈ ਉਸ ਨੇ ਸਾਨੂੰ ਹਿਲਾ ਕੇ ਰੱਖ ਦਿੱਤਾ। ਜੋ ਉਹਨਾਂ ਦੇ ਮੌਤ ਦੀ ਖਬਰ ਸਾਡੇ ਕੋਲ ਆਈ ਹੈ, ਉਸ ਨਾਲ ਅਸੀਂ ਬੇਹੱਦ ਦੁਖੀ ਹਾਂ ਤੇ ਪੂਰੇ ਪਰਿਵਾਰ ਦੇ ਨਾਲ ਜੋ ਸਾਡੀਆਂ ਦੁਆਵਾਂ ਨੇ ਉਹ ਪਰਿਵਾਰ ਦੇ ਨਾਲ ਨੇ। ਅਸੀਂ ਉਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਹਾਂ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਟਵੀਟ ਕਰਕੇ ਦੁੱਖ ਜ਼ਾਹਿਰ ਕੀਤਾ। ਇਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਉਹਨਾਂ ਨੇ ਵੀ ਟਵੀਟ ਕੀਤਾ। ਉਹਨਾਂ ਨੇ ਲਿਖਿਆ ਕਿ ਲੁਧਿਆਣਾ ਪੱਛਮੀ ਤੋਂ MLA Gurpreet Gogi ਦੀ ਮੌਤ ਦੀ ਖਬਰ ਸੁਣ ਕੇ